ਦੋਨੋਂ ਬਗਵਟ ਯਾਰ ਦੋਨੋਂ ਫੌਜ ਜਪਰਤੀ ਹੋਣ ਵਾਸਤੇ ਗਏ ਸੁੱਚਾ ਸਿੰਘ ਭਰਤੀ ਹੋ ਗਿਆ ਪਰ ਕੁਕਰਪਿੰਡ ਆ ਗਿਆ ਪਿੰਡ ਆ ਕੇ ਉਹਨੇ ਸੁੱਚਾ ਸਿੰਘ ਦੀ ਪਰਜਾਈ ਵੀਰੋ ਤੇ ਮੈਲੀ ਅੱਖ ਰੱਖ ਲਈ ਵੀਰੋ ਤੇ ਕੁੱਕਰ ਨੂੰ ਮਲਾਉਣ ਵਾਲਾ ਇੱਕ ਭਾਕ ਸਿੰਘ ਨਾਂ ਦਾ ਬੰਦਾ ਸੀ ਜਦੋਂ ਇਹ ਆਪਸ ਵਿੱਚ ਮਿਲਣ ਲੱਗੇ ਤਾਂ ਵੀਰੋ ਦੇ ਘਰ ਵਾਲੇ ਨਰੈਣ ਸਿੰਘ ਨੇ ਵੀਰੋ ਨੂੰ ਰੋਕਿਆ ਪਰ ਵੀਰੋ ਨਾ ਹਟਿਆ ਤਾਂ ਨਰੈਣ ਸਿੰਘ ਨੇ ਆਪਣੇ ਛੋਟੇ ਭਰਾ ਸੁੱਚਾ ਸਿੰਘ ਨੂੰ ਇੱਕ ਚਿੱਠੀ ਲਿਖੀ ਚਿੱਠੀ ਵਿੱਚ ਸਾਰੀ ਦਰਦ ਕਹਾਣੀ ਲਿਖ ਦਿੱਤੀ। ਪੜ੍ਹ ਕੇ ਚਿੱਠੀ ਸੂਰਮਾ ਦੰਦ ਪੀ ਕੇ ਰਹਿ ਗਿਆ। ਫੌਜ ਚੋਂ ਨੌਕਟਾ ਕੇ ਪਿੰਡ ਆਵੜਿਆ। ਪਿੰਡ ਆ ਕੇ ਉਹਨੇ ਸਿਆਣੇ ਤੇ ਸਤਜੇ ਬੰਦਿਆਂ ਦੇ ਹੱਥ ਟੁਕਰ ਨੂੰ ਕਈ ਸੁਨੇਹੇ ਘੱਲੇ। ਪਰ ਟੁਕਰ ਨੇ ਸੁੱਚਾ ਸਿੰਘ ਦੇ ਕਿਸੇ ਸਨੇਹ ਦੀ ਕੋਈ ਪਰਵਾਹ ਨਾ ਕੀਤੀ। ਪਿੰਡ ਵਿੱਚ ਇੱਕ ਵਾਰ ਇੱਕ ਗਵੰਤਰੀ ਆ ਗਿਆ, ਖਾੜਾ ਲੱਗਿਆ ਹੋਇਆ। ਸੁੱਚਾ ਸਿੰਘ ਬੈਠਾ ਦੌਣ ਸੁਣਦਾ। ਟੁਕਰ ਦੀ ਪਾਰਟੀ ਦੇ ਵਿੱਚੋਂ ਕਿਸੇ ਨੇ ਸਿੰਗੜੀ ਛੇੜ ਦਿੱਤੀ। ਸੁੱਚਾ ਸਿੰਘ ਨੂੰ ਗੁੱਸਾ ਆ ਗਿਆ। ਹੋ ਹੁਣ ਕੁੰਡੀਆਂ ਦੇ ਸਿੰਘ ਫਸ ਗਏ ਨੇ ਕੋਈ ਬੜੇ ਨੇ ਖਾਣੀ ਨਿਤਰੂਗੀ ਸੁਣ ਨਾ ਜਰਾ ਘਾਰ ਨਾਲ ਉੱਥੇ ਕੀ ਹੁੰਦਾ ਲਾ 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 ਹੋਗੀ ਘਾੜਾ ਕੀ ਹਲਤੀ ਸਰੂਕਾਰੀ ਤੋੜ ਤੇ ਸੁਚਾ ਤੇ ਮਲਤੀ ਲਾ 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 ਹੋਗੀ ਘਾੜਾ ਕੀ ਹਲਤੀ ਸਰੂਕਾਰੀ ਤੋੜ ਤੇ ਸੁਚਾ ਤੇ ਮਲਤੀ ਉਹ ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ ਚੁਰੂ ਹੋਗੀ ਫੇਰ ਤੁੰਦਲੇ ਦੀਵਾਰ ਰੱ ਘੱਟੇ ਹੋਗੇ ਠਿੱਕੂ ਕੈਰ ਮੱਲ ਦੇ ਯਾਰ ਘੱਟੇ ਹੋਗੇ ਠਿੱਕੂ ਕੈਰ ਮੱਲ ਦੇ ਠਿੱਕੇ ਕੈਰੀ ਫੇਰ ਦੇ ਗੰਡਾ ਸੇ ਕੱਲ ਦੇ ਕਿਹੜੇ ਮੱਲਾ ਸੱਚੇ ਦੇ ਕਰਾਂਗੇ ਡੱਕਰੇ ਕਿਹੜੇ ਮੱਲਾ ਸੱਚੇ ਦੇ ਕਰਾਂਗੇ ਡੱਕਰੇ ਦਾ ਰੁਪੀ ਕਵੀ ਹੱਥ ਪਲਾਉਂਦੇ ਬੱਕਰੇ ਮੁੱਚਫਟਾ ਮੁੰਡੇ ਹੋ ਕੇ ਦੋ ਦੁਹਾੜੇ ਚ ਮੁੱਚਫਟਾ ਮੁੰਡੇ ਹੋ ਕੇ ਦੋ ਦੁਹਾੜੇ ਚ ਜੋ ਬਰਾਂ ਦੀ ਟਾਣੀ ਫੇਰ ਆ ਗਈ ਖਾੜੇ ਚ ਆ ਉਹ ਦੂਜੇ ਪਾਸੇ ਸੱਚੇ ਸੂਰਮੇ ਦਲੇਰ ਨੇ ਦੂਜੇ ਪਾਸੇ ਸੱਚੇ ਸੂਰਮੇ ਦਲੇਰ ਨੇ ਟਿੱਕੋ ਸਾਜ ਐ ਦੀਆ ਮੁਕਾਤਾ ਸ਼ੇਰ ਨੇ ਪਾਸੇ ਚੁੱਚੇ ਸੂਰਮੇ ਦਲੇਰੇ ਨੇ ਇੱਕੋ ਸਾਜ ਅਧੀਆ ਮੁਕਾ ਦਾ ਸ਼ੇਰ ਨੇ ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ ਆ ਟੱਕ ਲਈ ਬੰਦੂਕ ਤੂਰ ਮੇਰੇ ਹਾਰ ਕੇ ਤੂਰ ਪੀ ਅਖੇਸ ਦੀ ਬੋਕੜ ਮਾਰ ਕੇ ਪੁੱਜ ਗਏ ਆ ਉੱਥੇ ਜਿੱਥੇ ਲੱਗਾ ਗਾਉਣ ਸੀ ਪੁੱਜ ਗਏ ਆ ਉੱਥੇ ਜਿੱਥੇ ਲੱਗਾ ਗਾਉਣ ਸੀ ਭਾਗ ਤੇ ਕੁਕਰ ਖਾੜੇ ਵਿੱਚ ਪਾਉਣ ਦੀ ਭਾਗ ਤੇ ਕੁਕਰ ਖਾੜੇ ਦੇ ਮੋਰੀ ਬਣ ਕੇ ਲੋਕਾਂ ਨੂੰ ਬਿਠਾਉਂਦੇ ਫਿਰਦੇ ਨੇ ਤੇ ਸੁੱਚਾ ਸਿੰਘ ਸੂਰਮਾ ਵੀ ਚਾਰ ਕੇ दारू ਦਾ ਆਦਿਆ ਉਹ ਜਖਲੋਤਾ ਸੁਣਾ ਕੀ ਹੁੰਦਾ ਪੁੱਜ ਗਏ ਆ ਉੱਥੇ ਜਿੱਥੇ ਲੱਗਾ ਗਾਉਣ ਸੀ ਭਾਗ ਤੇ ਕੁਕਰ ਖਾਰੇ ਵਿੱਚ ਪਾਉਣ ਜੀ ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਤੀ ਸੁੱਚੇ ਨੇ ਗਵੰਤਰੀ ਨੂੰ ਦਿੱਤਾ ਨੋਤੀ ਮੱਲ ਨੇ ਕਸੂਤੇ ਮੋਕੇ ਮਾਰੀ ਟੋਟ ਸੀਆ ਸੱਜਿਆ ਨਾਲ ਵੀਰੋ ਲੈ ਕੇ ਲੰਗੀ ਪਾਣੀ ਨੂੰ ਆ ਸੱਜਿਆ ਨਾਲ ਵੀਰੋ ਲੈ ਕੇ ਲੰਗੀ ਪਾਣੀ ਨੂੰ ਮੈਂ ਡਾਗ ਨਾ ਬਸਾਉਂ ਕਾਰੀ ਵੀਰੋ ਰਾਣੀ ਨੂੰ ਆ ਆ ਨਾਲ ਵੀਰੋ ਲੈ ਕੇ ਲੰਗੀ ਪਾਣੀ ਨੂੰ ਢਾਗ ਨਾ ਬਸਾਉਂ ਕਰ ਵੀਰੋ ਰਾਣੀ ਨੂੰ ਹਾਏ ਤਾਂ ਕੋਈ ਆਵੇ ਸਾਹਮਣੇ ਮદાન ਚ ਹਾਏ ਤਾਂ ਕੋਈ ਆਵੇ ਸਾਹਮਣੇ ਮદાન ਚ ਮਾਨੇ ਜੇ ਕੋਤ ਜੰਮਿਆ ਜਹਾਨ ਚ ਸੁਣ ਕੇ ਅੱਗ ਲੱਗ ਗਈ ਸਰੀਰ ਨੂੰ ਸੁਣ ਕੇ ਅੱਗ ਲੱਗ ਗਈ ਸਰੀਰ ਨੂੰ ਚੜ ਗਿਆ ਕਰੋ ਸੁੱਚੇ ਸੂਰ ਬੀਰੇ ਨੂੰ ਸੁਣ ਕੇ ਅੱਗ ਲੱਗ ਗਈ ਸਰੀਰ ਨੂੰ ਟਾੜ ਗਿਆ ਕਰੋ ਸੁੱਚੇ ਸੂਰਬੀਰ ਨੂੰ ਉਸ ਤੇ ਚੁਬਾ ਕੇ ਪਾਂਖੇ ਜਮਾਰਿਆ ਉਸ ਤੇ ਚੁਬਾ ਕੇ ਪਾਂਖੇ ਜਮਾਰਿਆ ਸੂਰ ਮੇਨ ਫੇਰ ਮੱਲ ਨੂੰ ਬਣਾ ਰਿਆ ਹੋ ਜਾ ਹੁਣ ਜੇ ਹੋ ਜਿਆ ਹੋਣਾ ਮੱਲਾ ਓਏ ਹੋ ਜਾ ਹੁਣ ਜੇ ਹੋ ਜਿਆ ਹੋਣਾ ਮੱਲਾ ਓਏ ਪਿੱਛੋ ਤੂੰ ਨਾ ਰਹਿਣੇ ਨੂੰ ਤਕਾਲਿਆ ਕੱਲਾ ਓਏ ਪੱਗ ਬਟੀਆਂ ਦੀ ਪਾਲੀ ਲੱਜ ਤੂੰ ਚੰਗੀ ਪੰਗ ਬਟੀਆਂ ਦੀ ਪਾਲੀ ਲੱਜ ਤੂੰ ਭੱਜ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ ਕਬਦ ਤੇ ਘੋੜਾ ਤੇ ਤਮਾਕਾ ਬੈ ਗਿਆ ਕਬਦ ਤੇ ਘੋੜਾ ਤੇ ਤਮਾਕਾ ਬੈ ਗਿਆ ਲਾਲਾ ਲਾਲਾ ਕੈਸਰ ਹੋਤੇ ਮਜੀ ਹਹਾਕਾਰ ਸੀ ਢੇਂਡ ਕੈਸਰ ਹੋਤੇ ਮਜੀ ਹਹਾਕਾਰ ਸੀ ਪੱਜ ਚੱਲੇ ਜਿੰਨੇ ਕੁੱਕਰ ਦੇ ਯਾਰ ਸੀ ਪੈਂਦੀਆਂ ਜਿਹੜਾ ਖੜਦਾ ਬਾਈ ਸਭ ਨੱਟ ਜਾਂਦੇ ਨੇ ਖੀਂ ਦੇ ਗੈਸਰ ਉੱਤੇ ਮਜੀ ਹਹਾਕਾਰ ਸੀ ਪੱਜ ਚੱਲੇ ਜਿੰਨੇ ਖੁਕਰ ਬਿਆਰ ਸੀ ਫੇਰ ਰਹੀ ਸੀ ਨੂੰ ਕਿਸੇ ਦੀ ਜਾਣਨਾ ਫੇਰ ਰਹੀ ਸੀ ਨੂੰ ਕਿਸੇ ਦੀ ਜਾਣਨਾ ਸੁੱਚਾ ਕਹਿੰਦਾ ਪੱਜਿਆਂ ਨੂੰ ਦਿੰਦਾ ਜਾਣਨਾ ਪੈਲੀ ਗੋੜੀ ਮਾਰੀ ਖੁਕਰ ਤੇ ਪੱਟ ਚ ਪੈਲੀ ਗੋੜੀ ਮਾਰੀ ਖੁਕਰ ਦੇ ਪੱਟ ਚ ਉਹ ਗੇੜਾ ਖਾ ਕੇ ਢੀਕ ਕਹਿ ਜਨੀ ਤੇ ਚੱਟ ਕੇ ਖੁਕਰ ਦੇ ਹਿੱਕ ਉੱਤੇ ਪੈਰ ਉਤਾਰ ਕੇ ਉੱਤੇ ਪੈਰ ਤਾਰ ਕੇ ਤੁੱਚਾ ਕਹਿੰਦਾ ਯਾਰੋ ਅੱਖਾਂ ਲਾਲ ਕਰਕੇ ਕਸਮ ਲੱ ਕਿੱਥੇ ਨੇ ਹਮੇ ਦੀ ਤੇਰੇ ਓਏ ਕਸਮ ਲੱ ਕਿੱਥੇ ਨੇ ਹਮੇ ਦੀ ਤੇਰੇ ਓਏ ਓ ਬੀਆ ਕੇ ਵੇਖ ਲੈਣ ਹੱਥ ਮੇਰੇ ਓਏ ਮੱਲਾ ਕਿੱਥੇ ਨੇ ਹਮੈਦੀ ਤੇਰੇ ਓਏ ਉਹ ਵੀ ਆ ਕੇ ਵੇਖ ਲੈਣ ਹੱਥ ਮੇਰੇ ਓਏ ਜਾਣ ਵੀ ਦੇ ਚੁੱਚੇ ਆ ਟੁੱਕੇ ਰੂਕਦਾ ਜਾਣ ਵੀ ਦੇ ਚੁੱਚੇ ਆ ਟੁੱਕੇ ਰੂਕਦਾ ਇੰਨੇ ਵਿੱਚ ਕੋੜਾ ਦਾਪਤਾ ਬੰਦੂਕ ਦਾ ਮੱਲਾ ਦਾ ਜਹਾਨ ਤੋਂ ਮੁਕਾਦਾ ਸੀਰ ਸੀ ਮੱਲਾ ਦਾ ਜਹਾਨ ਤੋਂ ਮੁਕਾਦਾ ਸੀਰ ਸੀ ਤੇ ਪਾਲਾਂ ਵਿੱਚ ਖੰਡਾ ਹੋ ਗਿਆ ਸਰੀਰ ਸੀ ਹੋ ਬਈ ਪਾਗ ਲੈ ਕੇ ਕੰਬਵੇ ਖੜਾ ਸੀ ਓਲੇ ਨੂੰ ਓ ਚੋਲੇ ਨੂੰ ਮਾਨ ਚੱਟ ਪਿੱਛੇ ਤੋਰਤਾ ਵਚੋਲੇ ਨੂੰ ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ ਪੰਜ ਸੱਤ ਫੇਰ ਫੋਕੇ ਕੀਤੇ ਫੈਰ ਸੀ ਸਾਰੇ ਪਿੰਡ ਵਿੱਚ ਵਰਤਾ ਤਾਂ ਤਕਰ ਸੀ ਓ ਮੇਲਾ ਛਪਈਆਂ ਸਾਥ ਤੇ ਖਲਾਰੀਆਂ ਓ ਮੇਲਾ ਛਪਈਆਂ ਸਾਥ ਤੇ ਖਲਾਰੀਆਂ ਸੇ ਨਖੜੇ ਬੰਦ ਹੋ ਗਏ ਰੂਏ ਬਾਰੀਆਂ ਗਲੀਆਂ ਦੇ ਵਿੱਚ ਸੀ ਸਨਾਟਾ ਖਾ ਗਿਆ ਗਲੀਆਂ ਦੇ ਵਿੱਚ ਸੀ ਸਨਾਟਾ ਖਾ ਗਿਆ ਹੋਇਆ ਕੈਰਵਾਨ ਜੱਟ ਖਰੇ ਆ ਗਿਆ ਦੇ ਵਿੱਚ ਦੋ ਖੂਨ ਕਰਕੇ ਆਪਣੀ ਪਰਜਾਈ ਵੀਰੋ ਕੋਲੇ ਆ ਬੜਿਆ ਇਹ ਕਹਿਣ ਵਾਸਤੇ ਵੀ ਤੇਰੇ ਪੈਰੋਂ ਇਹ ਸਾਰੀ ਗੱਲ بگੜੀ ਆ ਸੁਣਨਾ ਜਰਾ ਗੌਰ ਨਾਲ ਦੇਖ ਕੇ ਚੜਦੀਆਂ ਲਾਲ ਅੱਖਾਂ ਵੀਰੋ थर-थर ਕੰਬਣ ਲੱਗੀ ਕੀ ਕਹਿੰਦੀ ਆ ਗਲੀਆਂ ਦੇ ਵਿੱਚ ਸੀਸਾ ਨਟਾ ਝੜਿਆ ਹੋਇਆ ਕੈਰਵਾਨ ਜੱਟ ਕਰੇ ਆ ਗਿਆ ਧੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ ਧੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ ਸੱਚਾ ਕਹਿੰਦਾ ਤੈਨੂੰ ਵੀ ਚੰਗਾਉਣੇ ਛੋਟੀਆਂ ਐ ਮੇਰੇ ਹੀ ਪੁੱਲੀ ਕੁੱਕਰ ਵੀ ਭੂਖ ਚ ਐ ਮੇਰੇ ਹੀ ਪੁੱਲੀ ਕੁੱਕਰ ਵੀ ਭੂਖ ਕੇ ਤਾਰ ਤੂੰ ਸਪਾਲ ਸੁੱਚੀ ਨਹੀਂ ਬੰਦੂਖ ਚ ਕਹਿਦਾ ਹੋਣਾ ਗੱਲੋਂ ਨਾ ਮੁਕਰ ਬਾਪੀਏ ਨਾ ਮੁਕਰ ਪਾਪੀਏ ਸੁਤਪੇਆ ਸੱਥ ਚੁੱਕ ਕੇ ਰਪਾਪੀਏ ਕਹਿਰਾ ਹੁਣ ਗੱਲੋਂ ਨਾ ਮੁਕਰ ਪਾਪੀਏ ਸੁਤਪੇਆ ਸੱਥ ਚੁੱਕ ਕੇ ਰਪਾਪੀਏ ਪਾਲਾ ਗਏ ਨੇ ਤੂੰ ਵੀ ਹੁਣ ਹੋ ਜਾ ਪਿਆਰਨੀ ਪਾਲਾ ਗਏ ਨੇ ਤੂੰ ਵੀ ਹੁਣ ਹੋ ਜਾ ਚਾਰਨੀ ਭੱਟੀਏ ਮਜਾਜਣੇ ਉਡੀਕੇ ਯਾਰਨੀ ਤੂੰ ਵੀ ਹੁਣ ਹੋ ਜਾ ਚਾਰਨੀ ਵੱਟੀਏ ਮਚਾਜਣੇ ਓਢੀ ਕੇ ਯਾਰਨੀ ਵੀਰੋ ਕਹਿੰਦੀੁੱ ਸੁੱਤੇ ਨੂੰ ਮਾਰ ਜਨੈਣਿਆ ਵੀਰੋ ਕਹਿੰਦੀੁੱ ਸੁੱਤੇ ਨੂੰ ਮਾਰ ਜਨੈਣਿਆ ਮੇ ਪੱਟ ਤੂਗਾ ਘਾਰ ਤੇਰਾ ਟੁੱਟ ਪੈਣਿਆ ਸੱਚਾ ਸੋਨੇ ਵੱਟ ਮਾਰਿਆ ਸਹਾਰ ਕੇ ਸੱਚਾ ਸੋਨੇ ਵੱਟ ਮਾਰਿਆ ਸਹਾਰ ਕੇ ਚੰਦ ਉੱਤੇ ਡਿੱਗ ਪੀ ਜੰਗਾੜ ਮਾਰ ਕੇ ਠਿੱਕੋ ਉੱਤੇ ਗੋਡਾ ਲਗਾ ਤੇ ਬੰਦੂਕ ਸੀ ਠਿੱਕੋ ਉੱਤੇ ਗੋਡਾ ਲਗਾ ਤੇ ਬੰਦੂਕ ਸੀ ਦਾਗ ਦਿੱਤ ਟਕੋੜਾ ਤੇ ਸੁਣੀ ਨਾ ਤੂ ਗਤੀ ਠਿੱਕੋ ਉੱਤੇ ਗੋਡਾ ਲਗਾ ਤੇ ਬੰਦੂਕ ਸੀ ਅਗਦੇ ਟਕੋੜ ਤੇ ਸੁਣੀ ਨ ਤੂੰ ਕਥੀ ਓ ਬਈ ਮਾਂ ਦੇ ਜੱਟ ਕੋੜੀ ਤੇ ਸਵਾਰ ਹੋ ਗਿਆ ਮਾਂ ਦੇ ਜੱਟ ਕੋੜੀ ਤੇ ਸਵਾਰ ਹੋ ਗਿਆ ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ ਮਾਂ ਦੇ ਜੱਟ ਕੋੜੀ ਤੇ ਸਵਾਰ ਹੋ ਗਿਆ ਫੇਰ ਸੁੱਚਾ ਸਿੰਘ ਸੂਰਮਾ ਫਰਾਰ ਹੋ ਗਿਆ